ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਆ ਹੈਗਾ ਜੀ ਇੱਕ ਸਾਨੂੰ ਹੋਰ ਗਿਫਟ ਆਇਆ ਹੈਗਾ ਏ। ਇਹ ਵੀ ਸਾਨੂੰ ਯੂਕੇ ਤੋਂ ਮੇਰੇ ਬੱਚਿਆਂ ਨੇ ਭੇਜਿਆ ਏ ਘਰ ਵਿੱਚ ਲਗਾਉਣ ਦੇ ਲਈ। ਤੇ ਇਹ ਹੈਗਾ ਏ ਜੀ ਕੈਮਰਾ, ਲਾਈਵ ਕੈਮਰਾ ਹੈਗਾ ਏ, ਬੱਚਿਆਂ ਨੇ ਭੇਜਿਆ ਏ, ਹਨੀ ਹੋਰਾਂ ਨੇ। ਅਸੀਂ ਕਿਹਾ ਨਾ ਹਨੀ, ਤੁਸੀਂ ਨਾ ਘਰ ਨੂੰ ਲਾਈਵ ਦੇਖ ਕੇ ਫੀਲਿੰਗ ਲੈਣਾ ਚਾਹੁੰਦੇ ਹੋ ਘਰ ਦੀ, ਹੈ ਨਾ, ਇਸ ਕਰਕੇ ਭੇਜਿਆ ਏ। ਚਲੋ ਅਸੀਂ ਹਾਲੇ ਫਿੱਟ ਤਾਂ ਨਹੀਂ ਕੀਤਾ ਹੈਗਾ, ਬਾਅਦ 'ਚ ਫਿੱਟ ਕਰਾਂਗੇ ਜੀ। ਮੈਂ ਬਣਾ ਰਹੀ ਹਾਂ ਜੀ Suji ka halwa, ਕਿਉਂਕਿ ਅੱਜ ਸਾਡੇ ਖਾਸ ਮਹਿਮਾਨ ਆ ਰਹੇ ਨੇ, ਕੁਰਾਲੀ ਤੋਂ ਆ ਰਹੇ ਨੇ ਜੀ, Dr.Saab ਦਾ ਭਤੀਜਾ ਤੇ ਭਤੀਜ ਨੂੰ।
ਵਾਓ, ਖੁਸ਼ਬੂ। ਹੀਟ ਘੱਟ ਕਰ ਦੋ ਹੋਰ।
ਮੇਰਾ ਹੱਥ ਪਹੁੰਚ ਰਿਹਾ ਹੁਣ।
ਇੱਧਰ ਸਾਡਾ ਹੋ ਰਿਹਾ ਜੀ ਡਿਨਰ, ਤੇ ਡਿਨਰ ਦੇ ਨਾਲ ਨਾਲ ਯੂਕੇ ਬੈਠੇ ਹਨੀ ਔਰ ਨਿਸ਼ੂ ਦੇ ਨਾਲ ਵੀ ਵੀਡੀਓ ਕਾਲ ਚੱਲ ਰਹੀ ਹੈ।
ਉਧਰ ਦਿਖੇ ਨਹੀਂ ਰਹੀ, ਇੱਧਰ ਨੂੰ ਕਰੋ ਕੈਮਰਾ ਥੋੜਾ।
ਇੱਧਰ ਨੂੰ ਕਰ ਦੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਜੀ, ਤੁਸੀਂ ਠੀਕ ਹੈ?
ਵਧੀਆ ਵਧੀਆ, ਬਿਲਕੁਲ, ਤੁਸੀਂ ਸੁਣਾਓ?
ਵਧੀਆ, ਸ਼ਿਫਟ ਲਾ ਕੇ ਆਏ ਹੈ ਕਾਲਜ ਜਾਂ ਕਾਲਜ ਤੋਂ?
ਦਿਹਾੜੀ ਦਿਹਾੜੀ ਦਿਹਾੜੀ।
ਠੀਕ ਹੈ ਜੀ, ਠੀਕ ਹੈ।
ਹੋਰ ਤੁਸੀਂ ਸੁਣਾਓ ਕਿਵੇਂ?
ਵਧੀਆ ਵਧੀਆ ਬਾਬੇ।
ਠੀਕ ਹੈ ਭਾਬੀ ਜੀ।
ਹੋਰ ਵੀਰੇ, ਕਿਵੇਂ ਚੱਲਦਾ ਕੰਮ ਕਾਰ?
ਨਜ਼ਾਰੇ ਪੂਰੇ।
ਠੀਕ ਹੈ, ਵਧੀਆ ਚੱਲ ਰਿਹਾ?
ਹਾਂਜੀ ਹਾਂਜੀ।
ਚਲੋ ਵਧੀਆ ਵਧੀਆ।
ਕੱਲ ਤਾਂ ਕੱਲ ਤਾਂ ਮੈਨੂੰ ਵੀ ਇੱਧਰ ਬਾਹਰ ਵਾਲੀ ਫੀਲਿੰਗ ਆਈ।
ਕਾਹਤੋਂ?
ਬਿਮਾਰ ਹੋ ਕੇ ਵੀ ਮੈਨੂੰ ਕੱਲ ਜੌਬ ਤੇ ਜਾਣਾ ਪਿਆ।
ਠੀਕ ਹੈ, ਠੀਕ ਹੈ।
ਹਾਂਜੀ, ਮੈਂ ਸੱਚੀ ਮੈਂ ਕੱਲ ਮੇਰਾ ਐ ਸੀ, ਮੈਂ ਕਿਹਾ ਚੱਲ ਜਾਣਾ ਨਹੀਂ, ਛੁੱਟੀ ਕਰਨੀ ਆ। ਉੱਪਰ ਉਹਨਾਂ ਦਾ ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਜ਼ਰੂਰੀ ਆ ਵੀ ਅੱਜ ਤਾਂ ਆਉਣਾ ਪੈਣਾ, ਕੋਈ ਛੁੱਟੀ ਨਹੀਂ ਵੀ ਐਦਾਂ। ਮੈਂ ਕਿਹਾ ਉਹ ਤੇਰੀ, ਮੈਂ ਕਿਹਾ ਮੈਨੂੰ ਇੱਧਰ ਬੈਠੇ ਨਹੀਂ ਬਾਹਰ ਦਾ ਸਵਾਦ ਦਵਾਈ ਚੱਲੋ ਹੈ।
ਹਾਂਜੀ। ਠੀਕ ਹੈ, ਕੁਛ ਵੀ ਕਰੋ, ਬਸ ਕੰਮ ਕਰੋ।
ਹੂੰ।
ਸਹੀ ਹੈ, ਸਹੀ ਹੈ। ਹੋਰ ਸੁਣਾਓ, ਕਿਵੇਂ ਚੱਲਦੀ ਹੈ ਲਾਈਫ?
ਵਧੀਆ ਵਧੀਆ ਤੁਸੀਂ।
ਆ ਜਾਓ, ਖਰਾਬ ਕਰਨੀ ਹੈ ਤਾਂ ਬਾਹਰ ਆ ਜਾਓ।
ਹਾਂਜੀ।
ਮੈਂ ਕਿਹਾ ਖਰਾਬ ਖਰੂਬ ਕਰਨੀ ਹੈ ਲਾਈਫ ਤਾਂ ਆ ਜਾਓ ਬਾਹਰ।
ਨਾ, ਹੁਣ ਤਾਂ ਬਹੁਤ ਡਰ ਡਰ ਲੱਗਦਾ ਹੁਣ ਤਾਂ।
ਇੱਥੇ ਰੱਖ।
ਬਹੁਤ
ਉਹ ਪਰੇ ਨੂੰ ਲਾ- ਰੱਖ।
ਬਹੁਤ ਨਾ, ਬਹੁਤ ਉਹ ਹੋ ਲਿਆ ਹੁਣ ਤਾਂ ਸਾਰੇ ਐਂ ਕਹਿੰਦੇ ਆ ਵੀ ਉਰੇ ਵਧੀਆ ਏ, ਇੰਡੀਆ ਵਧੀਆ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ, ਉੱਥੇ ਵਧੀਆ ਆ।
ਕਿ ਅਸੀਂ ਸਭ ਨਹੀਂ ਕਿ ਅਸੀਂ ਸਬਕ ਸਿੱਖ ਲਿਆ।
ਉੱਥੋਂ ਕੋਈ ਵੀ ਪੁੱਛਦਾ ਸਾਨੂੰ ਕਿ ਆਉਣਾ ਚਾਹੀਦਾ ਕਿ ਨਹੀਂ, ਮੈਂ ਤਾਂ ਇਹੀ ਕਹਿੰਦੀ ਹਾਂ, ਲਾਈਫ ਖਰਾਬ ਕਰਨੀ ਹੈ ਤਾਂ ਆ ਜਾਓ।
ਪਹਿਲਾਂ ਨਾ ਮੇਰਾ ਇੱਕ ਦੋਸਤ ਮੈਨੂੰ ਕਹਿੰਦਾ ਕਹਿੰਦਾ ਵੀ ਆ ਜਾ, ਕਹਿੰਦਾ ਬਾਹਰ। ਮੈਂ ਕਿਹਾ ਨਾ ਬਈ। ਮੈਂ ਕਹਿੰਦਾ ਲੈ ਮੈਂ ਆਪ ਤੰਗ ਹੋ ਰਿਹਾ, ਮੈਂ ਕਿਵੇਂ ਕਹਿੰਦਾ ਤੈਨੂੰ ਕਹਾਂ ਵੀ ਤੂੰ ਵੀ ਤੂੰ ਸੈੱਟ ਬੈਠਾ, ਕਹਿੰਦਾ ਬਾਹਰ ਆ, ਤੈਨੂੰ ਵੀ ਕਹਿੰਦਾ ਮੈਂ ਤਾਂ ਚਾਹੁੰਦਾ ਵੀ ਤੰਗ ਹੋਵੇਂ ਕਹਿੰਦਾ।
ਨਹੀਂ ਨਹੀਂ, ਉਹ ਤਾਂ ਹੈ ਹੀ ਹੈ, ਕਮਾਉਣਾ ਤਾਂ ਹੈ ਹੀ ਹੈ, ਉੱਧਰ ਵੀ ਕੰਮ ਕਰੋ, ਇੱਧਰ ਵੀ ਕੰਮ ਕਰੋ, ਹੋਰ ਕੀ ਆ।
ਹੂੰ।
ਹਾਂ।
ਕੋਈ ਖਾਸ ਫਰਕ ਨਹੀਂ ਹੈ। ਹੈਲੋ ਮਾਂ।
ਹੈਲੋ, ਕਿਵੇਂ ਠੀਕ ਹੋ?
ਪਹਿਲੇ ਤੋਂ ਉਹ ਸਨਸ਼ੇਡ ਉੱਥੋਂ ਕਿਵੇਂ ਕੰਮ ਕਰਦਾ? ਸਨਸ਼ੇਡ ਇੱਥੋਂ ਕੰਮ।
ਉੱਪਰ ਰਹਿ ਜਾਂਦਾ ਹੋਣਾ ਨਾ ਤੇ ਚੇੜ।
ਹਾਂਜੀ, ਡਿਨਰ ਕਰਨ ਤੋਂ ਬਾਅਦ ਬੱਚੇ ਚਲੇ ਗਏ ਸੀਗੇ ਜੀ ਵਾਪਸ, ਅਤੇ ਉਸ ਤੋਂ ਬਾਅਦ ਪੈਣ ਲੱਗ ਗਿਆ ਜੀ ਮੀਂਹ। ਦੇਖੋ, ਬਹੁਤ ਜ਼ਬਰਦਸਤ ਬਾਰਿਸ਼ ਸਟਾਰਟ ਹੋ ਗਈ ਹੈ। ਰਾਤ ਦੇ ਸਾਢੇ ਦਸ ਵੱਜ ਗਏ ਨੇ। ਬੱਚਿਆਂ ਦੀ ਨਾ ਵੀਡੀਓ ਜ਼ਿਆਦਾ ਇਸ ਕਰਕੇ ਨਹੀਂ ਸੀ ਬਣਾਈ ਕਿਉਂਕਿ ਮੇਰੇ ਫੋਨ 'ਤੇ ਵੀਡੀਓ ਕਾਲ ਚੱਲ ਰਹੀ ਸੀ ਯੂਕੇ 'ਤੇ, ਇਸ ਕਰਕੇ ਮੈਂ ਉਹਨਾਂ ਦੀ ਵੀਡੀਓ ਜ਼ਿਆਦਾ ਨਹੀਂ ਸੀ ਬਣਾ ਸਕੀ ਹੈਗੀ। ਚਲੋ ਜੀ, ਮੈਂ ਨਾ ਇਹ ਬਲੌਗ ਵੀ ਅੱਜ ਛੋਟਾ ਜਿਹਾ ਇੱਥੇ ਹੀ ਐਂਡ ਕਰਦੀ ਹਾਂ ਅੱਜ ਦਾ ਬਲੌਗ। ਅਤੇ ਦਿਨ ਹੈਗਾ ਜੀ ਅੱਜ ਸ਼ਨੀਵਾਰ। ਮਿਲਦੇ ਹਾਂ ਜੀ ਕੱਲ੍ਹ ਆਪਾਂ ਸੰਡੇ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ।